ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਮੈਂ ਕੁਲਵੀਰ, ਕਨੇਡਾ ਦੀ ਓਕਾਨਾਗਨ ਵੈਲੀ ਤੋਂ, ਤੇ ਅੱਜ ਮੈਂ ਦੇਖਣ ਆਇਆ ਸੀ ਇਹ ਔਲੀਵਰ ਤੇ ਸੋਈਏ ਦੇ ਵਿਚਾਲੇ ਬਣਿਆ ਵਾ ਅਠਾਰ੍ਹਵੀਂ ਸਦੀ ਦਾ ਇਹ ਘਰ ਤੇ ਘੋੜਿਆਂ ਦਾ ਅਸਤਬਲ। ਇੱਥੇ ਔਲੀਵਰ ਦਾ ਜਿਹੜਾ ਪਹਿਲਾ ਜੱਜ ਸੀ, ਕਸਟਮ ਅਫੀਸਰ ਵੀ ਸੀ ਉਹ, ਉਹਦਾ ਸੀਗਾ ਇਹ ਘਰ ਤੇ ਇਹ ਘੋੜਿਆਂ ਦਾ, ਘੋੜਿਆਂ ਵਾਸਤੇ ਉਹਦਾ ਬਣਾਇਆ ਵਾ ਸੀ ਘਰ। ਕਮਾਲ ਦੀ ਗੱਲ ਆ ਵੀ ਅਠਾਰ੍ਹਵੀਂ ਸਦੀ ਦਾ ਬਣਿਆ ਵਾ, ਅਠਾਰ੍ਹਵੀਂ ਸਦੀ ਦੇ ਅੱਧ ਦਾ ਬਣਿਆ ਵਾ ਇਹ, ਤੇ ਲੱਕੜ ਬੁੱਢੀ ਹੋ ਗਈ ਆ ਪਰ ਬਿਮਾਰ ਨਹੀਂ ਹੋਈ। ਆ ਇਹਦੀ ਐਂਟਰੀ ਆ, ਪਹਿਲਾਂ ਉਹਨੇ ਭੇੜ ਮਾਰ ਕੇ ਸਿੱਟੀ ਪਈ ਆ, ਪਤਾ ਨਹੀਂ ਕੀ ਚੱਕਰ, ਜਾਣ ਕੇ ਰੱਖੀ ਹੈ ਜਾਂ ਕੀ ਗੱਲ ਆ। ਆ ਜਿਵੇਂ ਇਹਦਾ ਮੂਹਰੇ ਦਫ਼ਤਰ ਦੁਫ਼ਤਰ ਹੁੰਦਾ ਕੋਈ, ਤਾਂ ਪੌੜੀਆਂ ਚੜ੍ਹਦੀਆਂ। ਇੱਧਰ ਖੂੰਜੇ 'ਚ ਚਿਮਨੀ ਬਣੀ ਵੀ ਸੀਗੀ। ਆ ਇਹਦਾ ਸਮਾਨ ਸਮੂਨ ਰੱਖਣ ਨੂੰ ਬਣਾਇਆ ਹੋਣਾ ਕੁਛ ਨਾ ਕੁਛ, ਘੋੜਿਆਂ ਦਾ ਫੀਡ ਫੂਡ ਜਾਂ ਖਾਣਾ ਚਾਣਾ ਰੱਖਣ ਵਾਸਤੇ। ਤੇ ਨਾਲ ਆਹ ਘੋੜਿਆਂ ਦੇ ਬਣੇ ਵੇ ਆ ਸਿੰਗਲ, ਮੂਹਰੇ ਖੁਰਨੀਆਂ ਬਣੀਆਂ, ਵਿਚਾਲੇ ਫੱਟੀਆਂ ਲਾ ਰੱਖੀਆਂ। ਦੇਖ ਲਓ ਵੀ ਕਮਾਲ ਦੀ ਗੱਲ ਹੈ, ਅਠਾਰ੍ਹਵੀਂ ਸਦੀ ਦਾ ਬਣਿਆ ਵਾ ਇਹ। ਲੱਕੜ ਜਿਵੇਂ ਬੁੱਢੀ ਹੋ ਗਈ, ਆਪਾਂ ਕਹਿੰਦੇ ਬੋਦੀ ਹੋ ਗਈ, ਪਰ ਲੱਗੀ ਨਹੀਂ ਕਿਤੋਂ ਕਿਤੋਂ ਵੀ, ਕੋਈ ਕੁਣ ਘਣ ਨਹੀਂ ਲੱਗਿਆ, ਉਵੇਂ ਹੀ ਪਈ ਆ ਅਜੇ। ਤੇ ਇੱਧਰਲਾ ਬਾਹਰਲਾ ਦ੍ਰਿਸ਼ ਪਹਾੜਾਂ ਦੇ ਵਿਚਾਲੇ ਬਣਿਆ ਵਾ। ਪਹਿਲਾਂ ਦੇ ਟਾਈਮ 'ਚ ਜਦੋਂ ਇਹ ਬਣਿਆ ਸੀਗਾ, ਉਦੋਂ ਕਾਫੀ ਕਈ ਹਜ਼ਾਰ ਏਕੜ ਦੇ ਜਿਹੜਾ ਗਾਈਆਂ ਦਾ ਏਰੀਆ ਸੀ, ਜਿਵੇਂ ਕੈਟਲ ਫਾਰਮ ਸੀਗਾ, ਉਹਦਾ ਹਿੱਸਾ ਸੀ ਇਹ। ਤੇ ਉਹ ਇੱਥੋਂ ਦਾ ਪਹਿਲਾ ਜੱਜ ਸੀ ਜੌਨ ਹੇਨਸ, ਉਹਨੇ ਬਣਾਇਆ ਸੀਗਾ। ਆ ਇਹਦਾ ਮੂਹਰੇ ਇਹ ਵੀ ਜਿਵੇਂ ਥਾਂ ਸਮਾਨ ਸਮੂਨ ਰੱਖਣ ਨੂੰ ਹੋਣਾ ਕੋਈ, ਉਹ ਵੀ ਇਹਦੇ ਇਹਦੇ ਵੀ ਖੂੰਜੇ 'ਚੋਂ ਚਿਮਨੀ ਬਣੀ ਵੀ ਲੱਕੜ ਦੀ, ਕਿਉਂਕਿ ਪੁਰਾਣੇ ਟਾਈਮਾਂ 'ਚ ਹੁਣ ਕੋਈ ਹੀਟ ਦਾ ਹੋਰ ਤਾਂ ਪ੍ਰਬੰਧ ਹੈ ਨਹੀਂ ਸੀ ਤੇ ਲੱਕੜਾਂ ਨਾਲ ਹੀ ਚੱਲਦਾ ਸੀ ਕੰਮ। ਬਹੁਤ ਸੋਹਣਾ ਯਾਰ ਥਾਂ ਇਹ ਦੇਖਣ ਵਾਲਾ, ਜੇ ਕੋਈ ਇੱਧਰ ਓਕੇਨਾਗਨ 'ਚ ਆਉਂਦਾ ਤੇ ਔਲੀਵਰ ਤੇ ਸੋਈ ਇਹਦੇ ਵਿਚਾਲੇ 'ਚ ਪੈਂਦਾ। ਬਲੈਕ ਸੇ ਰੋਡ ਤੋਂ ਵੀ ਆ ਸਕਦੇ ਹੋ ਤੁਸੀਂ ਔਲੀਵਰ ਤੋਂ, ਤੇ ਇੱਧਰ ਹਾਈਵੇ ਨਾਈਨਟੀ ਸੈਵਨ ਤੋਂ ਰੋਡ ਟਵੰਟੀ ਟੂ ਤੋਂ ਤੁਸੀਂ ਲੈਫਟ ਕਰ ਲਓ, ਜੇ ਸੋਈਸ ਤੋਂ ਆਉਂਦੇ ਹੋ ਤਾਂ ਰਾਈਟ ਕਰ ਲਓ ਤੇ ਇੱਥੇ ਪਹੁੰਚ ਜਾਓਗੇ ਆ ਕੇ। ਆਹ ਇਹਦਾ ਮੈਨੂੰ ਲੱਗਦਾ ਬਣਾਇਆ ਵਾ ਜਿਵੇਂ ਘੋੜੇ ਘਾੜੇ ਲੋਡ ਕਰਦੇ ਹੋਣਗੇ, ਜਿਹੜੇ ਵੀਰ ਭਰਾ ਘੋੜੇ ਰੱਖਦੇ ਉਹਨਾਂ ਨੂੰ ਪਤਾ ਹੋਣਾ। ਫੱਟੀਆਂ ਫੁੱਟੀਆਂ ਵੀ ਨਵੀਆਂ ਲਾਈਆਂ ਇਹ, ਜਿਵੇਂ ਕੋਈ ਵਰਤਦਾ ਹੁੰਦਾ ਹੁਣ ਵੀ। ਬੜੀ ਪੁਰਾਣੀ ਚੀਜ਼ ਹੈ। ਇੱਥੇ ਗੇਟ ਜਿਹਾ ਲੱਗਿਆ ਵਾ, ਕਈ ਵਾਰੀ ਤਾਂ ਗੇਟ ਬੰਦ ਕਰਿਆ ਪਿਆ ਹੁੰਦਾ, ਕਈ ਵਾਰੀ ਖੁੱਲ੍ਹਾ ਹੀ ਹੁੰਦਾ। ਆਹ ਜਿਹੜੀ ਰੋਡ ਆ ਇੱਧਰ ਨੂੰ ਸੱਜੇ ਹੱਥ ਨੂੰ, ਇਹ ਰੋਡ ਨੰਬਰ ਬਾਈ ਆ ਤੇ ਹਾਈਵੇ ਨਾਈਨਟੀ ਸੈਵਨ 'ਤੇ ਚੜ੍ਹ ਜਾਂਦੀ ਹੈ, ਜਿਹੜਾ ਇੱਧਰ ਖੱਬੇ ਪਾਸੇ ਨੂੰ ਸੋਈਸ ਨੂੰ ਜਾਂਦਾ, ਸੱਜੇ ਪਾਸੇ ਨੂੰ ਔਲੀਵਰ ਨੂੰ। ਇੱਧਰ ਆ ਜਿਹੜੀ ਰੋਡ ਖੱਬੇ ਪਾਸੇ ਨੂੰ ਮੁੜਦੀ ਹੈ, ਇਹ ਬਲੈਕ ਸੇ ਰੋਡ ਬਣ ਜਾਂਦੀ ਉੱਪਰ ਰੋਡ ਤੋਂ ਆ ਕੇ।
ਬਲੈਕ ਸੇ ਕਾਰ ਮੁੜੀ ਹੈ, ਬਲੈਕ ਸੇ ਰੋਡ ਨੂੰ ਮੁੜੀ ਹੈ। ਇੱਧਰ ਔਲੀਵਰ ਜਾ ਵੜਦੀ ਹੈ, ਬਾਹਰ ਬਾਹਰ ਖੇਤਾਂ ਵਿੱਚ ਦੀ ਜਾਂਦੀ ਆ। ਬਹੁਤ ਸੋਹਣਾ ਰਾਹ ਹੈ ਵੀ, ਦੋਨੇ ਪਾਸੇ ਬਿੰਨ ਜਾਣਾ ਲੱਗੀਆਂ, ਬੜੀਆਂ ਬੈਨਰੀਆਂ ਬਣੀਆਂ। ਆਹ ਚੋਬਰ ਦਾ ਘਰ ਆ ਇਹਦਾ ਇੱਥੇ। ਆਹ ਵੀ ਇੱਕ ਰੂਮ ਸੀਗਾ ਇਹਦਾ, ਢਹਿ ਢੂਹ ਗਿਆ ਸਾਰਾ। ਹਾਂ, ਇੱਧਰ ਇੱਕ ਕਮਰਾ ਬਣਾਇਆ ਵਾ, ਇੱਕ ਆਹ ਨਾਲ ਕਮਰਾ ਇਹਦੇ ਤਾਹਾਂ ਵੀ ਕਮਰਾ ਸੀਗਾ ਬਣਾਇਆ ਵਾ। ਇਹਦੇ ਪੌੜੀਆਂ ਚੜ੍ਹਦੀਆਂ ਥੱਲੇ ਦੀ, ਸਾਹਮਣੇ ਉਹਦੇ ਜਾਂਦੀਆਂ, ਸੋ ਇਹਦਾ ਮਤਲਬ ਵੀ ਇੱਕ ਤਾਹਾਂ ਵੀ ਰੂਮ ਹੋਊ ਲਾਜ਼ਮੀ ਇਹਦੇ ਬਣਿਆ ਵਾ। ਅਤੇ ਵਿਚਾਲੇ ਚਿਮਨੀ ਲਾਈ ਵੀ ਸੀਗੀ। ਅਤੇ ਇੱਧਰੋਂ ਦੇਖ ਨਜ਼ਾਰਾ ਸਾਰੇ ਪਹਾੜਾਂ ਦਾ। ਇੱਥੋਂ ਸੱਜੇ ਪਾਸੇ ਸਮਝ ਲਓ ਔਲੀਵਰ ਆ ਅਤੇ ਖੱਬੇ ਪਾਸੇ ਨੂੰ ਹੈਗਾ ਸੋਈਅਸ। ਇੱਥੋਂ ਮਤਲਬ ਦਸ ਬਾਰਾਂ ਕਿਲੋਮੀਟਰ 'ਤੇ ਆ ਖੱਬੇ ਪਾਸੇ ਨੂੰ ਅਮਰੀਕਾ ਦਾ ਬਾਰਡਰ ਆ। ਆ ਇਹਦਾ ਨਾਲ ਹੋਰ ਪਤਾ ਨਹੀਂ ਕੀ ਦੋ ਕਮਰੇ ਬਣਾਏ ਵੇ, ਜਿਵੇਂ ਕੋਈ ਗੈਸਟ ਹਾਊਸ ਬਣਾਏ ਹੁੰਦੇ ਆ। ਇਹ ਵੀ ਦੋ ਰੂਮ ਇੱਧਰ ਬਣਾਏ ਵੇ ਆ, ਕਿਉਂਕਿ ਦੇਖ ਲੈ ਉਦੋਂ ਹੁਣ ਇਹ ਇਹਦੇ 'ਚ ਵੀ ਦੇਖ ਲੈ ਚਿਮਨੀ ਚੁਮਣੀ ਸਾਰਿਆਂ 'ਚ ਹੀ ਲਾਈ ਵੀ ਆ, ਲੱਕੜਾਂ ਵਾਲੀਆਂ ਆ, ਲੱਕੜਾਂ ਪਾ ਕੇ ਜਿਹੜੀਆਂ ਮਚਾਉਂਦੇ ਆ। ਪੁਰਾਣੇ ਘਰਾਂ 'ਚ ਜ਼ਿਆਦਾ ਉਹੀ ਹੁੰਦੀਆਂ ਸੀਗੀਆਂ। ਇੱਧਰ ਅਸੀਂ ਵੀ ਜਿਹੜਾ ਮੇਰੇ ਭਰਾ ਨੇ ਪਹਿਲਾਂ ਘਰ ਲਿਆ ਸੀ ਪੁਰਾਣਾ, ਉਹਦੇ 'ਚ ਵੀ ਆਹ ਦੂਜੀ ਹੀਟ ਨਹੀਂ ਲੱਗੀ ਸੀਗੀ, ਬਾਅਦ 'ਚੋਂ ਹੀਟ ਲਵਾਈ ਸੀ, ਪਰ ਲੱਕੜਾਂ ਵਾਲੀਆਂ ਹੀ ਸੀਗੀਆਂ ਇਹ ਲੱਗੀਆਂ ਹੋਈਆਂ। ਯਾਰ ਸੋਚਣ ਵਾਲੀ ਗੱਲ ਆ ਹੈ ਨਾ, ਕਿਸੇ ਟਾਈਮ ਇਹਦੀਆਂ ਵੀ ਗੱਲਾਂ ਹੁੰਦੀਆਂ ਹੋਣਗੀਆਂ ਬਾਈ, ਕਿਸੇ ਜੱਜ ਨੇ ਘਰ ਬਣਾਇਆ ਹੈ ਨਾ, ਕੀ ਪਤਾ ਉਦੋਂ ਯਾਰ ਕਿਹੋ ਜਿਹੇ ਘਰ ਬਣਦੇ ਹੋਣਗੇ ਵੀ ਜਾਂ ਲੱਕੜਾਂ ਵਾਲੇ ਘਰ ਇਹੋ ਜਿਹੇ ਬਣਦੇ ਹੋਣਗੇ ਜਾਂ ਕਿਸੇ ਹੋਰ ਤਰੀਕੇ ਦੇ ਬਣਦੇ ਹੋਣਗੇ ਯਾਰ ਕਿਸੇ ਟਾਈਮ ਹੈ ਨਾ। ਇਹਦੇ 'ਤੇ ਵੀ ਜਵਾਨੀ ਹੋਊ। ਹੁਣ ਵਿਚਾਰਾ ਬੁਢਾਪੇ ਤੋਂ ਵੀ ਹੁਣ ਤਾਂ ਖੈਰ ਲੰਘਿਆ ਪਿਆ ਇਹ। ਆਹ ਦੇਖ ਇੱਧਰ ਉਰਲੇ ਪਾਸੇ ਵੀ ਰੂਮ ਸੀਗਾ ਇਹਦੇ, ਕਾਫੀ ਵੱਡਾ ਘਰ ਸੀਗਾ, ਜਿਵੇਂ ਤਿੰਨ ਚਾਰ ਕਮਰੇ ਇਹਦੇ ਸੀਗੇ, ਦੋ ਕਮਰੇ ਇੱਧਰ ਹੋ ਗਏ। ਆਹ ਤਾਂ ਇੱਧਰੋਂ ਆਹੋ ਨਾਲ ਡਿੱਗਿਆ ਪਿਆ ਸਾਰਾ। ਉਹਦੇ ਮਗਰ ਵੀ ਲੱਕੜਾਂ ਦਾ ਘੋਰਨਾ ਜਿਹਾ ਬਣਾਇਆ ਵਾ, ਜਿਵੇਂ ਕੋਈ ਸਮਾਨ ਸਮੂਨ ਰੱਖਣ ਨੂੰ ਸਟੋਰੇਜ। ਆਹ ਤੇ ਤਾਂਹ ਵਾਲਾ ਕਮਰਾ ਅਤੇ ਆਹ ਥੱਲੇ ਵਾਲਾ ਕਮਰਾ ਅਤੇ ਦੋ ਸਾਈਡਾਂ 'ਤੇ ਆ ਗਏ। ਬਹੁਤ ਸੋਹਣੀ ਥਾਂ ਵੀਰ, ਜੇ ਕੋਈ ਆਇਆ ਜ਼ਰੂਰ ਦੇਖ ਕੇ ਜਾਇਓ ਔਲੀਵਰ। ਧੰਨਵਾਦ ਜੀ।